ਬਣਦਾ ਉਹਨਾਂ ਨੇ ਐਗਜ਼ੈਕਟਲੀ ਜਿਹੜੀ ਗੱਲ ਕੱਲ ਮੈਨੂੰ ਕਹੀ ਸੀ, ਉਹ ਦੱਸ ਦਿਓ ਨਾ ਇਹ ਕਹੀ।
ਹਾਂਜੀ, ਮਤਲਬ ਉਦੋਂ ਤੇ ਉੱਥੇ ਨਹੀਂ ਸੀ, ਨੈਕਸਟ ਡੇ ਉਹ ਫੋਨ ਤੇ ਕਿਸੇ ਨਾਲ ਗੱਲ ਕਰ ਰਹੇ ਸੀ, ਮਾਮੀ ਜੀ ਨੇ ਸੁਣਿਆ ਸੀਗਾ। ਮਾਮੀ ਜੀ ਨੇ ਇਹ ਸੁਣਿਆ ਸੀਗਾ ਕਿ ਉਹਨਾਂ ਨੂੰ ਕਹਿ ਰਹੇ ਸੀਗੇ ਕਿ ਤੁਸੀਂ ਸਾਡੇ ਰਾਹ ਦਾ ਰੋੜਾ ਬਣ ਗਏ ਹੋ। ਹੋਰ ਮਾਮਾ ਜੀ ਨੇ ਉਹਨਾਂ ਨੂੰ ਅੱਗੇ ਕਿਹਾ ਸੀਗਾ ਕਿ ਹਾਲੀ ਤੇ ਮੈਂ ਰੋੜਾ ਨਾ, ਮੈਂ ਇੱਟ ਬਣ ਕੇ ਵਿਖਾਊਂਗਾ।
ਮਤਲਬ ਤੁਸੀਂ ਐਡੀ ਬੇਬਾਕੀ ਨਾਲ, ਦਲੇਰਾਂ ਨਾਲ ਗੱਲ ਕਰਨੀ। ਹੁਣ ਉਹ ਬੰਦਾ ਜਿਹੜਾ ਕਹਿ ਰਿਹਾ ਸੀਗਾ, ਰੂਲਿੰਗ ਪਾਰਟੀ ਨਾਲ ਹੀ ਸੰਬੰਧਿਤ ਆ। ਸੋ ਇੱਕ ਪੁਆਇੰਟ ਤਾਂ ਇਸ ਪੱਖ ਜਾਂਦਾ, ਮਗਰ ਮੈਂ ਕਹਾਂ ਕਿ ਉਹੀ ਕਾਰਨ ਆ, ਨਹੀਂ, ਇਹ ਤਾਂ ਇਨਵੈਸਟੀਗੇਸ਼ਨ ਕਰੇ ਨਾ। ਕੀ ਇਸੇ ਲਈ ਸਰਕਾਰ ਸੌਂ ਗਈ ਆ? ਕੀ ਇਹੀ ਕਾਰਨ ਆ? ਸ਼ਾਇਦ ਇਹ ਵੀ ਕਾਰਨ ਹੋ ਸਕਦਾ ਕਿ ਤੁਸੀਂ 6 ਦਿਨ ਦੱਸੋ ਹੀ ਨਾ ਭਾਈ।
ਮਜੀਠੀਆ ਸਾਹਿਬ, ਜਿਹੜਾ ਜਿਹੜਾ ਇਹ Law and order,
ਜਿਨ੍ਹਾਂ ਨੇ ਧਮਕੀ ਲਾਈ ਉਹ ਕਿਸ ਪਾਰਟੀ ਨਾਲ ਸੰਬੰਧਿਤ ਹੈ ਜੀ? ਜਿਨ੍ਹਾਂ ਨੇ ਇਹ ਧਮਕੀ ਲਾਈ ਹੈ, ਉਹ ਕਿਸ ਪਾਰਟੀ ਨਾਲ ਸੰਬੰਧਿਤ ਹੈ?
ਰੂਲਿੰਗ ਪਾਰਟੀ ਨਾਲ।
ਕੀ ਇਸੇ ਕਰਕੇ ਦੇਰੀ ਹੋ ਰਹੀ ਹੈ ਜੀ ਇਸ
ਉਹਨਾਂ ਤੋਂ ਪੁੱਛ ਕੀਤੀ ਗਈ ਪੁਲਿਸ ਵੱਲੋਂ ਕੋਈ?
ਦੇਖੋ, ਮੇਰੀ ਇੱਕ ਮੈਂ ਗੱਲ ਦੱਸਾਂ ਜੀ, ਤੁਸੀਂ ਪਹਿਲਾਂ ਤੁਸੀਂ ਸਾਰੇ ਪ੍ਰੈਸ ਦੇ ਸੱਜਣ ਸਿਆਣੇ ਹੋ।
ਇਨਵੈਸਟੀਗੇਸ਼ਨ ਦੇ ਵਿੱਚ?
29 ਤਰੀਕ ਨੂੰ ਇਲੈਕਸ਼ਨਾਂ ਤੋਂ 2 ਦਿਨ ਪਹਿਲਾਂ ਕਣਕ ਦਾ ਟਰੱਕ ਆਵੇ ਪਿੰਡ 'ਚ ਤੇ ਗਲਤ ਤਰੀਕੇ ਨਾਲ ਰੂਲਿੰਗ ਪਾਰਟੀ ਦੇ ਲੀਡਰਾਂ ਦੇ ਘਰਾਂ 'ਚ ਬਹਿ ਕੇ ਕਣਕ ਵੰਡਣ ਦੀ ਕੋਸ਼ਿਸ਼ ਕੀਤੀ ਜਾਵੇ, ਉਹ ਕਿਹਦੇ ਇਸ਼ਾਰੇ ਤੇ ਹੈ? ਮੰਤਰੀ ਦੇ ਇਸ਼ਾਰੇ ਤੇ, ਹੋਰ ਤਾਂ ਹੋ ਨਹੀਂ ਸਕਦਾ। ਉਸ ਗੱਲ ਦਾ ਵਿਰੋਧ ਪਿੰਡੋਂ ਕਿਸੇ ਨੇ ਨਹੀਂ ਹਿੰਮਤ ਰੱਖੀ ਕਰਨ ਦੀ, ਇਸ ਭਾਊ ਨੇ ਰੱਖੀ। ਹੁਣ ਕੀ ਉਹ ਕਾਰਨ ਬਣਿਆ, ਨਹੀਂ ਬਣਿਆ, ਇਹ ਪੁਲਿਸ ਵੇਖੇ ਜੀ।
ਬਟ
ਮਗਰ ਬਾਰ-ਬਾਰ ਜਦ ਤੁਸੀਂ ਪੁੱਛਦੇ ਹੋ ਕਿ ਉਹਦੀ ਕਿਸੇ ਨਾਲ ਰੰਜਿਸ਼, ਨਹੀਂ ਭਾਈ, ਉਹਦੀ ਹੋਰ ਕਿਸੇ ਨਾਲ ਕੋਈ ਰੰਜਿਸ਼ ਨਹੀਂ।
ਮਜੀਠੀਆ
ਤਾਜ਼ਾ ਤਾਜ਼ਾ ਇਨਸੀਡੈਂਟ ਕੀ ਹੋ ਕੇ ਹਟਿਆ? ਇਨਸੀਡੈਂਟ ਤਾਂ ਕੱਲੀ ਇਲੈਕਸ਼ਨ ਹੀ ਲੰਘੀ ਆ ਜੀ।
ਜਿਹੜਾ ਸਰ 2 ਸਾਲ ਤੋਂ, ਇੱਕ ਮਿੰਟ ਮੋਗੇ ਜਿਹੜੀ
ਪਰ ਪੁਲਿਸ ਵੱਲੋਂ ਇਸ ਵਿਅਕਤੀ ਤੋਂ ਪੁੱਛਗਿੱਛ ਕੀਤੀ ਗਈ ਹੈ ਜੀ?
ਯਾਰ ਮੈਨੂੰ ਨਹੀਂ ਪਤਾ ਮੇਰਾ ਵੀਰ, ਅਸੀਂ ਤਦੇ ਤੁਹਾਡੇ ਕੋਲ ਆਏ ਆ। ਮੈਂ ਤਦੇ ਤੁਹਾਡੇ ਕੋਲ ਆਇਆ ਕਿ ਭਾਈ ਸਾਨੂੰ ਤਾਂ ਬੰਦਾ ਚਾਹੀਦਾ ਵਾਪਸ, ਹੋਰ ਕੁਝ ਨਹੀਂ।
ਸਰ ਜਿਹੜੀ ਇਹ 2 ਸਾਲ ਤੋਂ
ਮਜੀਠੀਆ ਸਾਹਿਬ, ਇੱਕ ਆਸ ਹੁੰਦੀ ਹੈ, ਇੱਕ ਮਿੰਟ, ਇੱਕ ਆਸ ਹੁੰਦੀ ਹੈ ਜਦੋਂ ਕੋਈ ਇਹੋ ਜਿਹੀ ਟ੍ਰੈਜਡੀ ਹੁੰਦੀ ਹੈ ਜਿਸ ਤਰ੍ਹਾਂ ਇਹਨਾਂ ਦੀ ਹੋਈ ਹੈ। ਕਈ ਨੌਜਵਾਨ ਮਰ ਚੁੱਕੇ ਨੇ ਟੀਕੇ ਲਗਾ ਲਗਾ ਕੇ ਪਿਛਲੇ ਇੱਕ ਮਹੀਨੇ ਤੋਂ, 15 ਤੋਂ 16 ਨੌਜਵਾਨ। ਜਦੋਂ ਪੁਲਿਸ ਕੋਲੋਂ ਪੁੱਛਿਆ ਜਾਂਦਾ ਹੈ ਜਾ ਕੇ ਤਾਂ ਕੋਈ ਵੀ ਪੁਖਤਾ ਜਾਣਕਾਰੀ ਨਹੀਂ ਦਿੱਤੀ ਜਾਂਦੀ। ਤੁਹਾਨੂੰ ਕੀ ਲੱਗਦਾ ਹੈ, ਦਬਾਅ ਕਿਹਦਾ, ਸਰਕਾਰ ਦਾ ਦਬਾਅ ਹੈਗਾ? ਕਿਉਂਕਿ ਹੁਣ ਇਹ ਵੀ ਇੱਕ ਹਫ਼ਤਾ ਹੋ ਗਿਆ ਇਹਨਾਂ ਨੂੰ ਵੀ ਭਟਕਦਿਆਂ ਨੂੰ, ਇਹਨਾਂ ਨੂੰ ਵੀ ਪੁਖਤਾ ਜਾਣਕਾਰੀ ਜਿਹੜੀ ਆ ਉਹ ਦਿੱਤੀ ਨਹੀਂ ਜਾ ਰਹੀ।
ਚੀਫ ਮਿਨਿਸਟਰ ਕੌਣ ਹੈ ਜੀ ਸੂਬੇ ਦਾ? ਹੋਮ ਮਿਨਿਸਟਰ ਕੌਣ ਹੈ ਜੀ ਸੂਬੇ ਦਾ? ਲਾਅ ਐਂਡ ਆਰਡਰ ਕਿਹਦੀ ਜ਼ਿੰਮੇਵਾਰੀ ਜੀ ਅਖੀਰ 'ਚ? ਅਫਸਰ ਕੌਣ ਪੋਸਟ ਕਰ ਰਿਹਾ ਜੀ? ਮਤਲਬ ਇਹ ਗੱਲ ਕਹਿਣ ਦੀ ਥੋੜੀ ਲੋੜ ਹੈ ਜੀ। ਹਰ ਗੱਲ 'ਚ ਹੀ ਮਤਲਬ ਡਿਸਇਨਫੋਰਮੇਸ਼ਨ, ਮਿਸਇਨਫੋਰਮੇਸ਼ਨ ਤੇ ਕਵਰ ਅਪ। ਹੁਣ ਕੀ ਦਬਾਅ ਥੱਲੇ ਪੁਲਿਸ ਨਹੀਂ ਕੰਮ ਕਰ ਰਹੀ, ਉਹਨਾਂ ਨੂੰ ਰੋਕਿਆ ਜਾ ਰਿਹਾ, ਨਹੀਂ ਰੋਕਿਆ ਜਾ ਰਿਹਾ, ਇਹ ਤਾਂ ਭਾਈ ਮੈਂ ਤੁਹਾਡੇ ਕੋਲ ਲੈ ਕੇ ਆਇਆ, ਬਸ ਸਾਨੂੰ ਤਾਂ ਬੰਦਾ ਚਾਹੀਦਾ। ਸੋ ਇਹ ਪਰਿਵਾਰ ਨੂੰ, ਇਹਨਾਂ ਨੂੰ ਆਪਦਾ ਮਾਮਾ ਜੀ, ਉਹਨੂੰ ਆਪਦਾ ਬਾਪ, ਉਹਨਾਂ ਨੂੰ ਆਪਦਾ ਘਰ ਵਾਲਾ ਚਾਹੀਦਾ, ਸਾਡਾ ਤਾਂ ਮੁੱਦਾ ਇੰਨਾ।
ਸਰ ਮਜੀਠੀਆ ਸਾਹਿਬ, 2 ਸਾਲ ਤੋਂ ਜਦੋਂ ਦੀ ਸਭ ਤੋਂ ਵੱਧ ਪ੍ਰੈਸ ਕਾਨਫਰੰਸ ਜਿਹੜੀ ਤੁਸੀਂ ਲਾਅ ਐਂਡ ਆਰਡਰ ਨੂੰ ਲੈ ਕੇ ਕੀਤੀ ਹੋਣੀ ਹੈ, ਲਾਅ ਐਂਡ ਆਰਡਰ ਇਹਨਾਂ ਕੋਲ ਸੈਟਅਪ ਕਿਉਂ ਨਹੀਂ ਹੋ ਰਿਹਾ? ਚਲੋ ਹੋਰ ਵੀ ਮੈਟਰ ਰਹੇ ਨੇ, ਬਟ ਜੋ ਸਰਕਾਰ ਬਣਦੀ, ਸਿੱਧੂ ਮੂਸੇ ਵਾਲੇ ਦਾ, ਉਸ ਤੋਂ ਪਹਿਲਾਂ ਸੰਦੀਪ ਦਾ ਕਤਲ ਹੁੰਦਾ, ਫਿਰ ਇੱਕ ਸੀਰੀਜ਼ ਹੀ ਆ ਤੇ ਇੱਥੋਂ ਤੱਕ ਹੁਣ ਇਲੈਕਸ਼ਨ ਰਿਜ਼ਲਟ ਜੋ ਮਰਜ਼ੀ ਰਹੇ, ਹੁਣ ਇਲੈਕਸ਼ਨ ਮੁੱਕਦੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਆਹ ਇਨਸੀਡੈਂਟ ਹੋ ਜਾਂਦਾ ਹੈ ਜੀ। ਇਹ ਲਾਅ ਐਂਡ ਆਰਡਰ।
ਕਿਉਂਕਿ NRIs ਕਹਿੰਦੇ ਸੀ ਕਿ ਅਸੀਂ ਲੈ ਕੇ ਆਵਾਂਗੇ, ਪੰਜਾਬ 'ਚ ਲੈ ਕੇ ਆਵਾਂਗੇ, ਇੱਥੇ ਗੋਰੇ ਆਉਣਗੇ, ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ, ਪਰ ਇੱਥੇ ਦੇ NRI ਖੁਦ ਸੇਫ ਨਹੀਂ ਹੈਗੇ, ਕਿਸ ਤਰ੍ਹਾਂ ਆਉਣਗੇ ਜੀ ਇੱਥੇ?
ਤੁਸੀਂ ਨਾ, ਮੇਰੀ ਬੇਨਤੀ ਹੈ, ਤੁਸੀਂ ਸਾਡੀ ਨਾ ਸਭ ਦੀ ਸਥਿਤੀ ਸਮਝੋ ਕੀ ਹੈ। ਮੈਂ ਕੱਲ੍ਹ ਇਹਨਾਂ ਕੋਲ ਗਿਆ ਜੀ, ਕੱਲ੍ਹ 15 ਤਰੀਕ ਸੀ, ਅੱਜ 17 ਜੀ, ਸੌਰੀ, ਕੱਲ੍ਹ 16 ਤਰੀਕ ਸੀ ਜਦ ਮੈਂ ਇਹਨਾਂ ਕੋਲ ਗਿਆ। 10 ਤਰੀਕ ਤੋਂ ਇਹਨਾਂ ਦਾ ਪਰਿਵਾਰ ਦਾ ਜੀ ਬ੍ਰੈਡ ਅਰਨਿੰਗ ਮੈਂਬਰ, ਜਿਨ੍ਹਾਂ ਦੇ ਘਰ ਸਿਰ ਤੇ ਸਾਰਾ ਘਰ ਸਾਰਾ ਪਰਿਵਾਰ ਟਿਕਿਆ, ਉਹ ਮਿਸਿੰਗ ਹੈ। ਮੈਂ ਇਹਨਾਂ ਨੂੰ ਪੁੱਛਿਆ, ਭਾਈ ਤੁਹਾਨੂੰ ਕੋਈ ਆ ਕੇ ਮਿਲਿਆ ਸਰਕਾਰ ਚੋਂ ਜਾਂ ਕਿਸੇ ਨੇ ਤੁਹਾਡੇ ਨਾਲ ਕੋਈ ਕੰਫਰਟ ਕੀਤਾ ਜਾਂ ਤੁਹਾਡੇ ਤੱਕ ਪਹੁੰਚ ਕੀਤੀ? Answer is zero. ਮਿਲਿਆ ਕੌਣ? ਥਾਣੇਦਾਰ। ਔਰ ਥਾਣੇਦਾਰ ਨਾਲ ਜਿਹੜੀ ਚੈਟ ਹੋਈ ਹੈ ਉਹ ਮੈਂ ਵੀ ਵੇਖੀ ਹੈ। ਥਾਣੇਦਾਰ ਨੂੰ ਤਾਂ ਇਹ ਫੋਟੋ ਭੇਜ ਰਹੇ ਆ ਕਿ ਭਾਈ ਆਹ ਅਸੀਂ CCTV camera ਵੇਖਿਆ, ਆਹ ਵੇਖਿਆ। ਕੀ ਇਹ ਪੁਲਿਸ ਦਾ ਜ਼ਿੰਮੇਵਾਰੀ ਨਹੀਂ? ਸੋ ਪੁਲਿਸ ਨੂੰ ਕੋਈ ਰੋਕ ਰਿਹਾ? ਕਿਉਂਕਿ ਇਸ ਇਨਸਾਨ ਨੇ ਇਲੈਕਸ਼ਨ ਵਾਲੇ ਦਿਨਾਂ 'ਚ ਰੂਲਿੰਗ ਪਾਰਟੀ ਦਾ ਜੋ ਉਹ ਲਿਓਰਮੈਂਟ ਕਰ ਰਹੇ ਸੀ, ਜੋ ਆਪ ਦੇ ਲੈਵਲ ਤੇ ਕਣਕ ਵੰਡ ਕੇ ਲੋਕਾਂ ਨੂੰ ਆਪ ਦੇ ਵੱਲ ਪ੍ਰਭਾਵਿਤ ਕਰਨਾ ਚਾਹੁੰਦੇ ਸੀ, ਇਹਨੇ ਉਸ ਨੂੰ ਉਜਾਗਰ ਕੀਤਾ। ਤੇ ਕਿਤੇ ਇਹ ਤਾਂ ਨਹੀਂ ਕਿ ਜਿਹੜੀ ਇਹ ਗੱਲ ਕਰਦੇ ਕਿ ਤੂੰ ਸਾਡੇ ਰਾਹ ਦਾ ਰੋੜਾ ਬਣਦਾ ਤੇ ਅਸੀਂ ਤੈਨੂੰ ਦੇਖਾਂਗੇ, ਕਿਤੇ ਉਹ ਤਾਂ ਨਹੀਂ? ਔਰ ਕੀ ਅੱਜ ਇਸੇ ਲਈ ਇਹਨਾਂ ਨਾਲ ਪੁਲਿਸ ਸਹੀ ਰਵੱਈਆ ਨਹੀਂ ਰੱਖ ਰਹੀ ਕਿ ਸਰਕਾਰ ਰੋਕ ਰਹੀ ਹੈ ਉਹਨੂੰ, ਮੰਤਰੀ ਸਾਹਿਬ ਰੋਕ ਰਹੇ ਆ? ਇਹ ਹੈਗਾ ਇੱਕ ਐਂਗਲ, ਮਗਰ ਜੇ ਕੋਈ ਹੋਰ ਐਂਗਲ ਹੈ ਉਹ ਪੁਲਿਸ ਦੱਸੇ। ਸਾਨੂੰ ਤਾਂ ਬੰਦਾ ਚਾਹੀਦਾ ਭਾਈ। ਔਰ ਸਾਡੇ ਕੋਲ ਕਿਹਦੇ ਕੋਲ ਆਉਣਾ? ਅਸੀਂ ਤਾਂ ਤੁਹਾਡੇ ਕੋਲ ਆਉਣਾ। ਨਾ ਤਾਂ ਸਿੱਧੂ ਮੂਸੇ ਵਾਲੇ ਦੇ ਮਾਪਿਆਂ ਨੂੰ ਅੱਜ ਤੱਕ ਉਹਦੀ ਮੌਤ ਦਾ ਕੋਈ ਜਵਾਬ ਮਿਲਿਆ, ਨਾ ਸੰਦੀਪ ਨੰਗਲ ਅੰਬੀਆਂ ਦੀ ਘਰ ਵਾਲੀ ਨੂੰ ਉਹਦੇ ਘਰ ਵਾਲੇ ਦੇ ਮੌਤ ਦਾ ਜਵਾਬ ਮਿਲਿਆ। ਅੱਜ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਅੱਜ ਵੀ ਆਸ ਕਰਦੇ ਹਾਂ ਸਰਦਾਰ ਸਾਹਿਬ ਸਹੀ ਸਲਾਮਤ ਨੇ, ਮਗਰ ਭਾਈ ਦੱਸ ਤਾਂ ਦਿਓ, ਪੁੱਛੀਏ ਕਿਹਨੂੰ, ਕਿਹਦੇ ਕੋਲ ਜਾ ਕੇ ਰੋਈਏ? ਹੋਰ ਕੋਈ ਨਹੀਂ ਸੁਣਦਾ। ਹੁਣ ਤੁਹਾਡੇ ਕੋਲ ਆਏ ਆ ਕਿ ਭਾਈ ਤੁਸੀਂ ਕਰ ਦਿਓ ਕਿਰਪਾ।
ਮਜੀਠੀਆ ਸਾਹਿਬ, 8 ਦਿਨ ਹੋ ਗਏ ਆ, ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ, ਪੁਲਿਸ ਨਹੀਂ ਦੱਸ ਰਹੀ। ਇਹਨਾਂ ਦੀ ਮਦਦ ਵਾਸਤੇ ਅਕਾਲੀ ਦਲ ਦਾ ਅਗਲਾ ਐਕਸ਼ਨ ਪ੍ਰੋਗਰਾਮ ਕੀ ਹੋਏਗਾ?
ਨਹੀਂ, ਦੇਖੋ, ਅੱਜ ਤੁਹਾਡੇ ਤੱਕ ਲਿਆ ਕੇ ਇਸ ਗੱਲ ਨੂੰ ਵੱਧ ਤੋਂ ਵੱਧ ਸੋਸ਼ਲ ਮੀਡੀਆ ਰਾਹੀਂ, ਮੀਡੀਆ ਦੇ ਪਲੇਟਫਾਰਮ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਹਲੇ ਤਾਂ ਲੋਕਾਂ ਤੱਕ ਪਹੁੰਚਾਉਣਾ ਕਿ ਭਾਈ ਜੇ ਕਿਸੇ ਨੇ ਸਰਦਾਰ ਸਾਹਿਬ ਨੂੰ ਵੇਖਿਆ ਤੇ ਕਾਈਂਡਲੀ ਆ ਨੰਬਰ ਸ਼ੇਅਰ ਕੀਤਾ, ਸਾਨੂੰ ਇਤਲਾਹ ਦਿਓ। ਪਹਿਲਾ ਕੰਮ ਸੀ ਪੁਲਿਸ ਕੋਲ ਜਾ ਕੇ ਰਿਪੋਰਟ ਦਰਜ ਕਰਾਉਣੀ, ਉਹ ਕਰਾਤੀ ਆ ਜੀ, ਪੁਲਿਸ ਨਾਲ ਫੋਲੋ ਅਪ ਹੋ ਰਿਹਾ। ਮਗਰ ਹਾਂ, ਇਹ ਗੱਲ ਤੁਹਾਡੇ ਕੋਲ ਤਾਂ ਲੈ ਕੇ ਆਏ ਕਿ ਕੋਈ ਪੁਲਿਸ ਨੂੰ ਰੋਕ ਤਾਂ ਨਹੀਂ ਰਿਹਾ, ਕਿਉਂਕਿ ਰੂਲਿੰਗ ਪਾਰਟੀ ਦਾ ਮਸਲਾ ਵਿੱਚ ਆ ਰਿਹਾ ਕਿ ਉਹਨਾਂ ਦੀ ਤਾਂ ਨਹੀਂ ਕੋਈ ਇਸ 'ਚ ਰੋਕ ਟੋਕ ਸ਼ਰਾਰਤ। ਸਾਨੂੰ ਇਹਦੇ 'ਚ ਪੋਲਿਟਿਕਸ ਨਹੀਂ, ਸਾਨੂੰ ਬੰਦਾ ਵਾਪਸ ਚਾਹੀਦਾ, ਉਹਨਾਂ ਦਾ ਘਰ ਵਾਲਾ ਤੇ ਉਹਨਾਂ ਦਾ ਬਜ਼ੁਰਗ ਵਾਪਸ ਚਾਹੀਦਾ, ਇਹਨਾਂ ਦਾ ਮਾਮਾ ਜੀ ਵਾਪਸ ਚਾਹੀਦਾ, ਸਾਡਾ ਹੋਰ ਕੋਈ ਇੰਟਰਸਟ ਨਹੀਂ। ਹਾਂ, ਕੋਈ ਅਸੀਂ ਕੋਈ ਗੱਲ ਜੋ ਇਨਸੀਡੈਂਟ ਹੋਇਆ ਤੁਹਾਡੇ ਸਾਹਮਣੇ ਰੱਖਤੇ, ਉਹ ਜਾਂਚ ਦਾ ਵਿਸ਼ਾ, ਉਹਨਾਂ ਦੀ ਇਨਵੋਲਵਮੈਂਟ ਹੈ ਨਹੀਂ ਹੈ, ਪੁਲਿਸ ਵੇਖ ਲਵੇ ਜੀ। ਸਿੰਘ ਔਰ ਉਸ ਦਿਨ ਦਾ ਵੀ ਮੈਂ ਤੁਹਾਨੂੰ ਫਾਈਨਲੀ ਗੱਲ ਦੱਸਦਾ, ਉਹ ਸ਼ਾਇਦ ਖੇਤੋਂ ਆਈ ਸੀ ਜੀ, ਖੇਤਾਂ 'ਚੋਂ ਆਏ, ਆਪਦੇ ਧਰਮ ਪਤਨੀ ਨੂੰ ਆਖਿਆ ਤੁਸੀਂ ਚਾਹ ਤਿਆਰ ਕਰੋ, ਔਰ ਇਹ ਜਿਹੜਾ ਕੀਰਤਨ ਦਾ ਆਪਣਾ ਆਉਂਦਾ 3 ਤੋਂ 4 ਕਥਾ ਆਉਂਦੀ ਹੈ, ਉਹ ਸੁਣ ਰਹੇ ਸੀ, ਚਾਹ ਤਿਆਰ ਹੋਈ, ਇਹ ਬਾਹਰ ਨੂੰ ਗਏ ਆ ਤੇ ਮੁੜ ਕੇ ਗਏ।
ਹਾਂਜੀ ਸਰ। 3 ਤੋਂ 4।
ਫੋਨ ਪੁਲਿਸ ਨੂੰ ਦੇਤਾ, ਫੋਨ ਲੈ ਕੇ ਨਹੀਂ ਗਏ, ਫੋਨ ਨਹੀਂ ਨਾ ਲੈ ਕੇ ਗਏ, ਫੋਨ ਘਰ ਹੀ ਸੀ, ਮਤਲਬ ਕਿ ਬੰਦੇ ਦਾ ਕੋਈ ਪ੍ਰੋਗਰਾਮ ਹੀ ਨਹੀਂ ਸੀ ਕਿਤੇ ਜਾਣ ਦਾ।
ਨਹੀਂ ਸਰ, ਫੋਨ ਘਰ ਹੀ ਸੀਗਾ। ਹਾਂਜੀ।
ਨਹੀਂ ਤਾਂ ਉਹ ਆਪਦਾ ਫੋਨ, ਜੇ ਕਿਸੇ ਨੇ ਵੀ ਬਾਹਰ ਜਾਣਾ ਸਭ ਤੋਂ ਪਹਿਲਾਂ ਮੋਬਾਈਲ ਆਪਦਾ ਜੇਬ 'ਚ ਪਾਉਂਦਾ ਕਿ ਚਲੋ ਇੱਕ ਸਕੂਟਰ ਜਾਂ ਗੱਡੀ ਮੋਟਰਸਾਈਕਲ ਦੀ ਚਾਬੀ, ਇੱਕ ਫੋਨ। ਹੁਣ ਜਿਹੜੇ ਮੋਟਰਸਾਈਕਲ 'ਚ ਉਹ ਮਿਸਿੰਗ ਗਏ ਆ, ਉਹ ਇਹ ਕਹਿੰਦੇ ਆ ਜੀ ਉਹ ਮੋਟਰਸਾਈਕਲ ਇਕੱਲਾ ਉਹਨਾਂ ਕੀ ਤੇਲ ਪਵਾ ਕੇ ਰੱਖਦੇ ਸੀ ਕਿ ਖੇਤਾਂ ਤੱਕ ਜਾਣ ਲਈ ਵਰਤਦੇ, ਜੇ ਕਿਤੇ ਦੂਰ ਜਾਣਾ ਹੁੰਦਾ ਸੀ ਉਹਨਾਂ ਨੇ ਇੱਕ ਹੋਰ ਸਾਧਨ ਰੱਖਿਆ ਸੀ, ਉਹਨੂੰ ਵਰਤਦੇ ਸੀ ਜਿਹ 'ਚ ਟੈਂਕੀ ਫੁੱਲ ਰਹਿੰਦੀ ਸੀ।
ਹਾਂਜੀ ਸਰ।
ਇਸ ਲਈ ਕੋਈ ਜਾਣ ਦਾ ਪ੍ਰੋਗਰਾਮ ਕਿਤੇ ਨਹੀਂ, ਮੋਬਾਈਲ ਘਰ ਛੱਡ ਕੇ ਗਏ, ਪਰਸ ਵੀ ਘਰੇ ਆ ਤੇ ਬੰਦਾ ਮਿਸਿੰਗ। ਹੁਣ ਲੱਭੇ ਕੋਈ ਨਾ, ਮਤਲਬ ਦਿਨ ਦਿਹਾੜੇ ਬਰੋਡ ਡੇ ਲਾਈਟ 'ਚ 60 ਸਾਲ ਦਾ ਬੰਦਾ ਗਾਇਬ ਹੋ ਜੇ ਤੇ 8 ਦਿਨਾਂ 'ਚ ਕੋਈ ਇਤਲਾਹ ਨਹੀਂ, ਤਾਂ ਫਿਰ ਹੁਣ ਤੁਹਾਡੇ ਕੋਲ ਹੀ ਆਉਣਾ ਸੀ। ਅਗਲਾ ਜੋ ਕਾਰਵਾਈ ਹੋਊਗੀ ਪਰਿਵਾਰ ਜਿਵੇਂ ਜਿਵੇਂ ਕਹੂਗਾ ਉਸ ਤਰ੍ਹਾਂ ਕਰਾਂਗੇ। ਜੋ ਕੁਝ ਕਰ ਰਹੇ ਹਾਂ ਪਰਿਵਾਰ ਦੀ ਸਹਿਮਤੀ ਨਾਲ ਕਰ ਰਹੇ ਹਾਂ, ਔਰ ਇਹਦੇ 'ਚ ਕੋਈ ਵੀ ਕਿਸੇ ਕਿਸਮ ਦੀ ਨਾ ਇਲਜ਼ਾਮਬਾਜ਼ੀ ਨਾ ਪੋਲਿਟਿਕਸ, ਇੱਕੋ ਗੱਲ ਹੈ ਕਿ ਸਰਦਾਰ ਲਖਵਿੰਦਰ ਸਿੰਘ ਜੀ ਘਰ ਵਾਪਸ ਸਹੀ ਸਲਾਮਤ ਆ ਜਾਣ, ਇਹੀ ਸਾਡੀ ਫਰਿਆਦ।
Thank you.
Thank you.